ਅਸਲਾਮੁਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ। ਪਾਕਿਸਤਾਨ ਦਾ ਇੱਕ ਮਜ਼ਹਬੀ ਸਕਾਲਰ, ਪਾਕਿਸਤਾਨ ਦਾ ਇਸਲਾਮਿਕ ਮਜ਼ਹਬੀ ਸਕਾਲਰ, ਜਿਹਨੂੰ ਪੂਰੀ ਦੁਨੀਆ ਦੇ ਅੰਦਰ ਕਾਫੀ ਜ਼ਿਆਦਾ ਪਪੂਲੈਰਿਟੀ ਮਿਲੀ, ਪੂਰੀ ਦੁਨੀਆ ਦੇ ਅੰਦਰ, ਲਹਿੰਦੇ Punjab ਦੇ ਅੰਦਰ, ਚੜ੍ਹਦੇ Punjab ਦੇ ਅੰਦਰ, ਓਵਰਆਲ ਅਸੀਂ ਦੇਖਿਆ ਲੋਕ ਉਹਨਾਂ ਨੂੰ ਸੁਣਨਾ ਪਸੰਦ ਕਰਦੇ ਨੇ। ਸਿੱਖੀਜ਼ਮ ਬਾਰੇ, ਸਿੱਖਾਂ ਸਰਦਾਰਾਂ ਦੇ ਬਾਰੇ ਇਹੋ ਜਿਹੀਆਂ ਗੱਲਾਂ ਕਹਿ ਦਿੱਤੀਆਂ ਕਿ ਪੂਰੀ ਦੁਨੀਆ ਹੈਰਾਨ ਰਹਿ ਗਈ। ਕੀ ਮੁਕੰਮਲ ਡਿਟੇਲ ਹੈ ਇਸ ਮੁਤੱਲਕ ਅੱਜ ਦੀ ਵੀਡੀਓ ਵੀਡੀਓ ਵੱਲ ਵਧਦੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ।
ਗੁਰਦੁਆਰੇ ਗਿਆ, ਮੈਂ ਕਿਹਾ ਸਿੱਖੋ ਦੱਸੋ ਕਿਸੇ ਦਾ ਹੱਕ ਖਾਂਦੇ? ਉਹਨਾਂ ਕਿਹਾ ਜੀ ਬਾਬੇ ਗੁਰੂ ਨਾਨਕ ਸਾਹਿਬ ਨੇ ਆਪਣੇ ਗ੍ਰੰਥ ਸਾਹਿਬ ਦੇ ਅੰਦਰ ਲਿਖਿਆ ਹੈ, ਸੁਣ ਲਓ ਧਿਆਨ ਨਾਲ। ਉਹਨਾਂ ਕੀ ਲਿਖਿਆ ਹੈ ਗੁਰੂ ਗ੍ਰੰਥ ਚ? ਕਹਿੰਦੇ ਹੱਕ ਪਰਾਇਆ ਨਾਨਕਾ ਕਿਆ ਗਾਏ ਕਿਆ ਸੂਰ। ਉਹਨੇ ਕਿਹਾ ਜੇ ਕੋਈ Sikh ਖਾਏ ਤੇ ਇੰਜ ਜਿਵੇਂ ਗਾਏ ਖਾਂਦਾ, ਢੱਗੀ ਖਾਂਦਾ ਹੈ, ਜੇ ਕੋਈ ਮੁਸਲਮਾਨ ਖਾਏ ਇੰਜ ਜਿਵੇਂ ਸੂਰ ਖਾਂਦਾ। Sikh ਵੀ ਪਰਾਇਆ ਹੱਕ ਨਹੀਂ ਖਾਂਦੀ, ਹਿੰਦੂ ਵੀ ਪਰਾਇਆ ਹੱਕ ਨਹੀਂ ਖਾਣ ਤੇ ਰਾਜ਼ੀ, ਈਸਾਈ ਵੀ ਪਰਾਇਆ ਹੱਕ ਖਾਣ ਤੇ ਨਹੀਂ ਰਾਜ਼ੀ। ਮੈਨੂੰ ਦੱਸੋ, ਯਹੂਦੀ ਵੀ ਪਰਾਇਆ ਹੱਕ ਖਾਣ ਤੇ ਰਾਜ਼ੀ ਨਹੀਂ। ਮੈਨੂੰ ਦੱਸ, ਤੂੰ ਉਸ ਨਬੀ ਦਾ ਕਲਮਾ ਪੜ੍ਹਿਆ ਹੈ ਜਿਹਨੂੰ ਲੋਕੀ ਸਾਦਕ ਵੀ ਕਹਿੰਦੇ, ਅਮੀਨ ਵੀ ਕਹਿੰਦੇ ਨੇ। ਅੱਜ ਕਿੰਨੇ ਬੈਠੇ ਜੇ ਜਿਹੜੇ ਉਸ ਨਬੀ ਦਾ ਕਲਮਾ ਪੜ੍ਹ ਕੇ ਆਪਣਾ ਕਿਰਦਾਰ ਇੰਜ ਦਾ ਰੱਖਿਆ ਹੋਵੇ ਕਿ ਮਹੱਲੇ ਦੇ ਲੋਕ ਕਹਿਣ ਭਾਈ ਇਹਦੀ ਕਸਮ ਮੈਂ ਦੇਣਾ। ਤੇਰੀ ਤੇ ਕਸਮ ਪੁੱਤਰ ਨਹੀਂ ਦਿੰਦੇ, ਤੇਰੀ ਕਸਮ ਮੌਲਵੀ ਨਹੀਂ ਦਿੰਦਾ, ਤੇਰੀ ਕਸਮ ਮਾਂ ਪਿਓ ਨਹੀਂ ਦਿੰਦਾ, ਤੇਰੀ ਕਸਮ ਬੇਲੀ ਨਹੀਂ ਦਿੰਦੇ। ਆ ਕਿੰਨੇ ਤੁਸੀਂ ਪਿੰਡ ਵਾਲੇ ਬੈਠੇ ਜੇ, ਆ ਮੂੰਜੀਆਂ ਲਾਈਆਂ ਨੇ, ਅੱਲਾ ਜਾਣਦਾ ਹੈ ਟੈਲਾਂ ਤੱਕ ਪਾਣੀ ਨਹੀਂ ਪਹੁੰਚਦਾ। ਰਲ ਕੇ ਪਰਚਾ ਕਰਾ ਲੈਂਦੇ ਨੇ, ਪਾਣੀ ਤੋੜ ਲੈਂਦੇ। ਅਗਲੀ ਗੱਲ ਸੁਣ ਲਓ, ਆ ਤੁਸੀਂ ਬੈਠੇ ਜੇ, ਮੈਂ ਇੱਕ ਪਿੰਡ ਗਿਆ, ਮੈਂ ਕਿਹਾ ਲੋਕੋ ਬਿਜਲੀ ਡਾਇਰੈਕਟ ਨਾ ਬਾਲੋ, ਏਸੀ ਡਾਇਰੈਕਟ ਨਾ ਚਲਾਓ, ਬੰਬੀਆਂ ਡਾਇਰੈਕਟ ਨਾ ਚਲਾਓ, ਮੋਟਰਾਂ ਡਾਇਰੈਕਟ ਨਾ ਚਲਾਓ। ਇੱਕ ਬਾਬਾ ਉੱਠ ਕੇ ਆਂਦਾ, ਮੇਰੀ ਵੀ ਸੁਣੇਗਾ? ਮੈਂ ਢਾਈ ਘੰਟੇ ਮੈਨੂੰ ਸੁਣਿਆ ਹੀ, ਇੱਕ ਮਿੰਟ ਮੈਂ ਤੈਨੂੰ ਵੀ ਸੁਣ ਲੈਣਾ। ਆਂਦਾ ਜਿੱਥੇ ਬੋਲ ਰਿਹਾ ਮਸਜਿਦ ਦੀ ਵੀ ਡਾਇਰੈਕਟ ਲੱਗੀ ਹੈ। ਅੱਲਾ, ਮੈਂ ਕਿਹਾ ਦੂਜੀਆਂ ਮਸੀਤਾਂ? ਕਹਿੰਦੇ ਸਾਰੇ ਪਿੰਡ ਦੀਆਂ ਡਾਇਰੈਕਟ। ਮੈਂ ਕਿਹਾ ਮੌਲਵੀਆਂ ਨੂੰ ਪਤਾ ਹੈ? ਆਂਦਾ ਜਿਹੋ ਜਿਹੇ ਪੜ੍ਹਨ ਵਾਲੇ ਉਹੋ ਜਿਹੇ ਪੜ੍ਹਾਉਣ ਵਾਲੇ। ਹੁਣ ਦੱਸੋ ਚੋਰੀ ਦੀ ਬਿਜਲੀ ਲੱਗੀ ਹੋਏ ਤੇ ਉੱਥੇ ਵਜ਼ੂ ਹੋਏਗਾ? ਢਿੱਲੇ ਪੈ ਗਏ। ਮੈਂ ਇੱਕ ਮਸੀਤੇ ਗਿਆ, ਉੱਥੇ ਖੰਭਾ ਲੱਗਾ ਸੀ ਆ ਵਾਪਡਾ ਦਾ, ਬੋਲੋ, ਵਾਪਡਾ ਦਾ ਖੰਭਾ ਲੱਗਾ, ਉੱਤੇ ਸਪੀਕਰ ਲੱਗੇ। ਤੇ ਮੈਂ ਆਖਿਆ ਵੀ ਆ ਖੰਭਾ ਕਿੱਥੋਂ ਲਿਆ? ਆ ਨਹੀਂ ਹੈ ਬਾਹਰ ਵੀ ਆਈ ਗਲੀ ਵਾਪਡਾ ਦਾ। ਤੇ ਮੈਂ ਅਫਸਰ ਨੂੰ ਪੁੱਛਿਆ ਤੇ ਉਹਨੇ ਕਿਹਾ ਲਾ ਲਾ ਲਾ। ਮੈਂ ਅਫਸਰ ਦੀ ਜਗੀਰ ਹੈ ਵੀ ਵਾਪਡਾ ਤੇ ਰਿਆਸਤ ਦੀ ਅਮਾਨਤ ਹੈ, ਤੇ ਮੈਂ ਤੂੰ ਮਸੀਤ ਤੇ ਖੰਭਾ ਲਾਇਆ ਹੈ। दिल के फफोले जल उठे सीने के दाग से, इस घर को आग लग गई घर के चिराग से। जिन पत्तों पे तकिया था वो पत्ते हवा देने लगे। जबान से कह भी दिया ला इलाहा तो क्या हासिल, दिलो निगाह मुस्लिम नहीं तो कुछ भी नहीं।
ਸੁਭਾਨ ਅੱਲਾਹ।
ਅੱਜ ਕਿਤਨੇ ਬੈਠੇ ਹੈਂ ਸਾਡਾ ਕਰ। ਹਜ਼ਰਤ ਮੁਬਾਰਕ ਰਹਿਮਤੁੱਲਾਹ ਅਲੈਹ ਦਾ ਵਿਆਹ ਹੋ ਗਿਆ ਤੇ ਅੱਲਾਹ ਨੇ ਅਬਦੁੱਲਾ ਬਿਨ ਮੁਬਾਰਕ ਰਹਿਮਤੁੱਲਾਹ ਅਲੈਹ ਜੈਸੇ ਹੀਰੇ ਬੇਟੇ ਅਤਾ ਕੀਤੇ। ਲੱਖਾਂ ਹਦੀਸਾਂ ਦਾ ਹਾਫਿਜ਼ ਪੁੱਤਰ ਅਬਦੁੱਲਾ ਬਿਨ ਮੁਬਾਰਕ ਉਸ ਬਾਪ ਦਾ ਪੁੱਤਰ ਸੀ, ਸੁਣਿਆ ਜਿਹਨੇ ਹਰਾਮ ਨਹੀਂ ਖਾਧਾ। ਜਦੋਂ ਔਲਾਦਾਂ ਨਬੀ ਵਾਲਾ ਵਲੀ ਅੱਲਾਹ ਵੇਖਣੀਆਂ ਹੋਣ, ਫਿਰ ਔਲਾਦ ਨੂੰ ਹਲਾਲ ਖਵਾਉਣਾ ਪਵੇਗਾ, ਹਰਾਮ ਤੋਂ ਬਚਣਾ ਪਵੇਗਾ। ਸਾਡੇ ਇੱਥੇ ਹੱਥੀਂ ਪੁੱਤਰਾਂ ਨੂੰ ਨੌਕਰੀ ਲਵਾ ਕੇ ਆਂਦੇ ਨੇ, ਦੋ ਚਾਰ ਲੱਖ ਰੁਪਈਆ ਮੌਲਵੀ ਜੀ ਲੱਗ ਵੀ ਜਾਏ ਪਰ ਨੌਕਰੀ ਲਵਾ ਦਿਓ। ਤੇ ਉਹਨੇ ਅੱਗੋਂ ਜੁਨੈਦ ਬਗਦਾਦੀ ਜੰਮਣੇ ਨੇ। ਬੋਲੋ, ਜਿਹਨੇ ਰਿਸ਼ਵਤ ਦੇ ਕੇ ਲੱਗਣਾ ਹੈ ਉਹਨੇ ਕਿੱਥੋਂ ਵਲੀ ਜੰਮਣੇ? ਹਜ਼ਰਤ ਅਬਦੁੱਲਾ ਬਿਨ ਮੁਬਾਰਕ ਦਾ ਗਵਾਂਢ ਯਹੂਦੀ ਸੀ। ਯਹੂਦੀ ਮਕਾਨ ਵੇਚਣਾ ਲਾ ਦਿੱਤਾ। ਤਕਰੀਰ ਦਾ ਨਿਚੋੜ ਆਖਰੀ ਗੱਲ ਹੈ, ਮੇਰਾ ਸਲਾਮ ਹੈ। ਮੈਂ ਵਾਕਿਆ ਦੇ ਵਿੱਚ ਤੈਨੂੰ ਰੰਗ ਭਰ ਕੇ ਦੱਸ ਜਾਵਾਂ। ਅਬਦੁੱਲਾ ਬਿਨ ਮੁਬਾਰਕ ਮੁਬਾਰਕ ਨੇਕ ਬਾਪ ਦਾ ਨੇਕ ਪੁੱਤਰ, ਵੱਲ ਤੁਮੇ ਦੀ ਕੌੜੀ ਹੁੰਦੀ, ਅਸਰ ਹੁੰਦਾ ਵਿੱਚ ਬੀਆਂ। ਜਿਹੜਾ ਕੰਮ ਮਾਵਾਂ ਕਰਦੀਆਂ ਉਹ ਕਰਦੀਆਂ ਧੀਆਂ। ਮਾਂ ਪਰ ਧੀ, ਪਿਤਾ ਪਰ ਘੋੜਾ, ਬਹੁਤਾ ਨਹੀਂ ਤੇ ਥੋੜਾ ਥੋੜਾ ਅਸਰ ਹੁੰਦਾ ਹੈ। ਦੁੱਧਾਂ ਤੇ ਬੁੱਧਾਂ ਜਾਂਦੀਆਂ ਨੇ, ਤੁਖਮਾਂ ਤੇ ਤੁਖਮ ਜਾਂਦੇ ਨੇ। ਬੋਲੋ, ਤੁਖਮਾਂ ਤੇ ਤੇ ਦੁੱਧਾਂ ਤੇ ਬੁੱਧਾਂ ਜਾਂਦੀਆਂ। ਮੁਬਾਰਕ ਵੇਖਿਆ ਯਹੂਦੀ ਨੇ ਮਕਾਨ ਵੇਚਣਾ ਲਾ ਦਿੱਤਾ ਤੇ ਯਹੂਦੀਆ ਪਰੇਸ਼ਾਨ ਬੈਠਾ ਹੈ। ਕਹਿੰਦਾ ਕਿਉਂ ਪਰੇਸ਼ਾਨ ਹੁਆ? ਮੇਰਾ ਮਕਾਨ ਚਾਰ ਹਜ਼ਾਰ ਦਾ ਹੈ ਤੇ ਮੈਨੂੰ ਮੁੱਲ ਦੋ ਹਜ਼ਾਰ ਲੱਗਾ ਹੈ, ਮੈਂ ਮਜਬੂਰ ਹਾਂ, ਮੈਂ ਵੇਚਣਾ ਹੈ। ਸਾਡੇ ਵੀ ਇੱਥੇ ਜਿਹਨੂੰ ਮਜਬੂਰੀ ਹੋਵੇ ਨਾ, ਉਹਦਾ ਮਕਾਨ ਦੋ ਹਜ਼ਾਰ ਦਾ ਨਾ, ਉਹਨੂੰ ਹਜ਼ਾਰ ਰੁਪਈਆ ਦੇਣੇ। ਜਿਹਦੀ ਪੈਲੀ ਨੂੰ ਰਾਹ ਕੋਈ ਨਹੀਂ ਨਾ ਹੁੰਦਾ, ਅਸੀਂ ਉਹਨੂੰ ਇਹ ਨਹੀਂ ਕਦੀ ਆਖਿਆ ਮੇਰੀ ਪੈਲੀ ਦਾ ਰਾਹ ਹੈਗਾ, ਚੱਲ ਤੇਰਾ ਵੀ ਨਾਲ ਵੇਚ ਦੇਣੇ। ਉਹਨੂੰ ਆਨੇ ਵੇਚਣਾ ਹੀ ਤੇ ਵੇਚ, ਨਹੀਂ ਤੇ ਸਾਰੇ ਪਾਸੋਂ ਰਾਹ ਬੰਦ, ਤੂੰ ਉੱਤੋਂ ਦੀ ਜਾਣਾ। ਬੋਲੋ, ਅਸੀਂ ਤੇ ਮੁਸਲਮਾਨ ਕਿਸੇ ਦਾ ਸਾਥ ਨਹੀਂ ਦਿੰਦੇ, ਅਸੀਂ ਮੁਸਲਮਾਨ ਕਿਸੇ ਦਾ ਭਲਾ ਨਹੀਂ ਕਰਦੇ। ਕਰ ਭਲਾ ਹੋਊ ਭਲਾ, ਅੰਤ ਭਲੇ ਦਾ ਅੰਤ ਭਲੇ। ਬੇਟਾ ਬੈਠ ਜਾ, ਬੈਠ ਜਾ। ਯਹੂਦੀ ਕਹਿਣ ਲੱਗਾ, ਅਬਦੁੱਲਾ ਮੇਰਾ ਮਕਾਨ ਵਿਕ ਜਾਣਾ ਹੈ, ਮੈਨੂੰ ਕੀਮਤ ਥੋੜੀ ਮਿਲਦੀ ਹੈ। ਤੇ ਅਬਦੁੱਲਾ ਬਿਨ ਮੁਬਾਰਕ ਕਹਿੰਦੇ ਨੇ, ਨੇਕ ਬਾਪ ਦਾ ਪੁੱਤਰ ਸੀ, ਕਹਿੰਦਾ ਯਹੂਦੀਆ ਸ਼ਾਮਾਂ ਤੱਕ ਮੇਰੀ ਉਡੀਕ ਰੱਖੀਂ, ਮਕਾਨ ਨਾ ਵੇਚੀਂ। ਦੋ ਹਜ਼ਾਰ ਉਹਨੇ ਦਿਰਹਮ ਦਿਨਾਰ ਲੈ ਕੇ ਨਾ ਝੋਲੀ ਚ ਤੇ ਜਾ ਯਹੂਦੀ ਦਾ ਬੂਹਾ ਖੜਕਾਇਆ। ਹਜ਼ਰਤ ਅਬਦੁੱਲਾ ਬਿਨ ਮੁਬਾਰਕ ਜਦੋਂ ਉਹਦੇ ਘਰ ਪਹੁੰਚੇ, ਯਹੂਦੀ ਕਹਿੰਦਾ ਖੈਰ ਹੈ? ਕਹਿੰਦਾ ਜੀ ਆ ਜਾਓ। ਕਹਿਣ ਲੱਗੇ ਝੋਲੀ ਵਿੱਚ ਦਿਨਾਰ ਛੰਨ ਛੰਨ ਕਰਦੇ ਢੇਰੀ ਕਰ ਦਿੱਤੇ। ਦੋ ਹਜ਼ਾਰ ਦਿਨਾਰ ਝੋਲੀ ਵਿੱਚ ਪਾ ਕੇ ਕਿਹਾ ਹੈ, ਯਹੂਦੀਆ ਜਦੋਂ ਹੋਣਗੇ ਉਦੋਂ ਦੇ ਦੇਵੀਂ। ਤੇ ਯਹੂਦੀ ਦੀਆਂ ਅੱਖਾਂ ਡੁੱਲ ਪਈਆਂ ਤੇ ਪੈਸੇ ਚੁੱਕ ਕੇ ਅਬਦੁੱਲਾ ਬਿਨ ਮੁਬਾਰਕ ਦੀ ਝੋਲੀ 'ਚ ਢੇਰ ਕਰ ਦਿੰਦਾ ਏ। ਆਂਦਾ, ਮੈਨੂੰ ਤੇਰੇ ਪੈਸੇ ਨਹੀਂ ਚਾਹੀਦੇ, ਆਪਣੇ ਪੈਸੇ ਆਪਣੇ ਕੋਲ ਰੱਖ ਤੇ ਪਹਿਲੋਂ ਮੈਨੂੰ ਦੱਸ, ਸੁਣ ਜ਼ਰਾ ਧਿਆਨ ਨਾਲ, ਤੇਰੇ ਨਬੀ ਦਾ ਕਲਮਾ ਕੀ ਏ? ਕਹਿਣ ਲੱਗੇ, ਯਹੂਦੀਆ, ਖੈਰ ਏ। ਕਹਿੰਦਾ, ਪਹਿਲੇ ਉਸ ਨਬੀ ਦਾ ਕਲਮਾ ਪੜ੍ਹਾ ਜਿਹਨੇ ਤੈਨੂੰ ਇਹ ਅਖਲਾਕ ਕਿਰਦਾਰ ਸਿਖਾਇਆ ਹੈ ਕਿ ਮੈਂ ਯਹੂਦੀ, ਤੂੰ ਮੁਸਲਮਾਨ, ਤੇ ਮੇਰੇ ਆਪਣੇ ਯਹੂਦੀਆਂ ਨੇ ਮੇਰੇ ਚਾਰ ਹਜ਼ਾਰ ਦੇ ਮਕਾਨ ਦਾ ਦੋ ਹਜ਼ਾਰ ਲਾਇਆ ਹੈ ਤੇ ਤੂੰ ਮੁਸਲਮਾਨ ਹੋ ਕੇ ਮੇਰਾ ਦੁੱਖ ਵੰਡਾਉਣ ਆ ਗਿਆ ਹੈ। ਕਰੋ ਮਿਹਰਬਾਨੀ ਤੁਮ ਅਹਲੇ ਜ਼ਮੀਨ ਪਰ, ਖੁਦਾ ਮਿਹਰਬਾਨ ਹੋਗਾ ਅਰਸ਼ੇ ਬਰੀਂ ਪਰ। ਕਹਿਣ ਲੱਗੇ, ਮੈਂ ਸਿਰਫ ਇਸ ਕਰਕੇ ਤੇਰੀ ਝੋਲੀ 'ਚ ਪੈਸੇ ਪਾਏ ਨੇ, ਜਿਸ ਨਬੀ ਦੇ ਉਮਤੀ ਦਾ ਅਖਲਾਕ ਤੇ ਕਿਰਦਾਰ ਐਸਾ ਹੈ, ਉਸ ਨਬੀ ਦਾ ਕਿਰਦਾਰ ਕਿਤਨਾ ਸੁੱਚਾ ਹੋਏਗਾ। ਤਰਜਮਾ ਕਰਾਂਗਾ, ਠੰਡ ਪੈ ਜਾਏਗੀ। ਮੈਂ ਗਿਆ ਪੰਜਾ ਸਾਹਿਬ, ਹਸਨ ਅਬਦਾਲ, ਸ੍ਰੀ ਪੰਜਾ ਸਾਹਿਬ, ਸਿੱਖਾਂ ਦਾ ਬੜਾ ਵੱਡਾ ਗੁਰਦੁਆਰਾ, ਜਿਹੜਾ ਉਹਨਾਂ ਦਾ ਗਿਆਨੀ, ਸਾਹੀ ਮੌਲਵੀ ਕਹਿੰਦੇ ਨਾ, ਉਹ ਗ੍ਰੰਥੀ ਤੇ ਗਿਆਨੀ ਕਹਿੰਦੇ। ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਆਪਣੇ ਅੱਲਾ ਦੇ ਨਾਮ ਤੇ, ਕਹਿੰਦਾ ਅਸੀਂ ਅੱਲਾ ਨੂੰ ਇੱਕ ਮੰਨਦੇ ਹਾਂ। ਉਹਨੇ ਮੈਨੂੰ ਕਿਹਾ, ਉਹਨੇ ਕਿਹਾ, ਮੌਲਵੀ ਜੀ, ਅਸੀਂ ਅੱਲਾ ਨੂੰ ਇੱਕ ਮੰਨਦੇ ਤੇ ਆਪਣੇ ਅਸੀਂ ਗ੍ਰੰਥ ਆਪਣੇ ਘਰ 'ਚ ਨਹੀਂ ਰੱਖਦੇ, ਇੱਥੇ ਰੱਖੀਏ ਕਿ ਇਹਦੇ ਹੁੰਦਿਆਂ ਬਾਵਜ਼ੂ ਇੱਥੇ ਬਹਿਣਾ, ਇਹਨੂੰ ਪਿੱਛਾ ਨਹੀਂ ਕਰਨਾ ਤੇ ਘੱਟਾ ਨਾ ਪਵੇ, ਪੱਖੀ ਝੱਲਣੇ ਤੇ ਗੁਰੂ ਜੀ ਨਾਲ ਇਹਦਾ ਕਦਰ ਕਰਨੇ। ਅੱਗੋਂ ਉਹਨੇ ਗੱਲ ਕੀ ਕਹੀ? ਉਹਨੇ ਕਿਹਾ, ਮੈਂ ਹੈਰਾਨ ਹੋ ਗਿਆ। ਕਹਿੰਦਾ, ਅਸੀਂ ਸਾਲ ਬਾਅਦ ਨਹੀਂ ਦਿੰਦੇ, ਹਰ ਮਹੀਨੇ ਦੇਣੇ ਤੇ ਦਸ ਪਰਸੈਂਟ ਦੇਣੇ, ਅਸੀਂ ਢਾਈ ਪਰਸੈਂਟ ਸਾਲ ਬਾਅਦ ਨਹੀਂ ਦੇ ਸਕਦੇ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਹੁਣ ਇਹ ਟਾਈਮ ਆ ਚੁੱਕਿਆ ਹੈ ਕਿ ਪਾਕਿਸਤਾਨੀ ਇਸਲਾਮੀ ਮਜ਼ਹਬੀ ਸਕਾਲਰ ਜਿਹੜੇ ਨੇ, ਉਹ ਸਿੱਖੀਜ਼ਮ ਦੀ ਗੱਲ ਕਰ ਰਹੇ ਨੇ, ਉਹ ਸਿੱਖਾਂ ਸਰਦਾਰਾਂ ਦੀ ਗੱਲ ਕਰ ਰਹੇ ਨੇ, Sikh ਰਿਲੀਜਨ ਨੂੰ ਲੈ ਕੇ ਗੱਲ ਕਰ ਰਹੇ ਨੇ। ਮੌਲਾਨਾ ਨਾਸਰ ਮਦਨੀ ਪੂਰੀ ਦੁਨੀਆ ਦੇ ਅੰਦਰ ਕਾਫੀ ਜ਼ਿਆਦਾ ਫੈਨ ਫੋਲੋਇੰਗ ਹੈ, ਲੋਕ ਇਹਨਾਂ ਨੂੰ ਸੁਣਨਾ ਪਸੰਦ ਕਰਦੇ ਨੇ, ਲੋਕ ਇਹਨਾਂ ਨੂੰ ਦੇਖਣਾ ਪਸੰਦ ਕਰਦੇ ਨੇ। ਉਹ ਉਹਨਾਂ ਨੇ ਜਦੋਂ ਗੁਰਦੁਆਰੇ ਗਏ, ਤੁਸੀਂ ਦੇਖੋ ਕਿ ਮੁਸਲਮਾਨ ਗੁਰਦੁਆਰੇ ਜਾ ਰਹੇ ਨੇ, ਮੁਸਲਮਾਨਾਂ ਦੇ ਮਜ਼ਹਬੀ ਸਕਾਲਰ ਉਹ ਗੁਰਦੁਆਰਿਆਂ 'ਚ ਜਾ ਰਹੇ ਨੇ ਤੇ ਉੱਥੇ ਜਾ ਕੇ ਇਹਨਾਂ ਨੇ ਪੁੱਛਿਆ ਕਿ Sikh ਸਰਦਾਰ ਵੀ ਕਿਸੇ ਦਾ ਹੱਕ ਖਾਂਦੇ ਨੇ? ਤੇ ਸਿੱਖਾਂ ਸਰਦਾਰਾਂ ਨੇ ਕਿਹਾ, ਨਹੀਂ, ਅਸੀਂ ਕਦੀ ਕਿਸੇ ਦਾ ਹੱਕ ਨਹੀਂ ਖਾਧਾ। ਤੇ ਤੁਸੀਂ ਦੇਖੋ ਕਿ ਭਾਰਤ ਦੇ ਅੰਦਰ ਸਿੱਖਾਂ ਦਾ ਹੀ ਹੱਕ ਖਾਇਆ ਜਾ ਰਿਹਾ, ਸਿੱਖਾਂ ਦੇ ਰਾਈਟਸ ਦਬਾਏ ਜਾ ਰਹੇ ਨੇ, ਸਿੱਖਾਂ ਦੇ ਹਕੂਕ ਦਬਾਏ ਜਾ ਰਹੇ ਨੇ। ਉਹ ਲੋਕ ਜਿਹੜੇ ਕਿਸੇ ਦਾ ਹੱਕ ਨਹੀਂ ਖਾਂਦੇ, ਉਹਨਾਂ ਦੇ ਹੱਕਾਂ ਤੇ ਸੱਪ ਬਣ ਕੇ ਮੋਦੀ ਸਰਕਾਰ ਬੈਠੀ ਏ। ਗੋਦੀ ਮੀਡੀਆ ਬੜੇ ਚਰਚਾ ਕਰਦੀ ਏ, ਬੜਾ ਤਗੜਾ ਇਸ ਚੀਜ਼ ਨੂੰ ਸਪੋਰਟ ਕਰਦੀ ਏ ਤੇ ਲੋਕਾਂ ਤੱਕ ਗਲਤ ਨਜ਼ਰੀਆ ਪਹੁੰਚਾਉਂਦੀ ਏ। ਸਿੱਖਾਂ ਸਰਦਾਰਾਂ ਦੀ ਬੜੀ ਗਲਤ ਇਮੇਜ ਲੋਕਾਂ ਨੂੰ ਦਿਖਾ ਰਹੀ ਏ। ਲੇਕਿਨ ਇੱਕ ਮਜ਼ਹਬੀ ਸਕਾਲਰ ਜਿਸ ਤਰ੍ਹਾਂ ਸਿੱਖਾਂ ਸਰਦਾਰਾਂ ਨੂੰ ਸਪੋਰਟ ਕਰੇ, ਸਿੱਖਾਂ ਸਰਦਾਰਾਂ ਦੀਆਂ ਮਿਸਾਲਾਂ ਦੇ ਰਹੇ, ਇਹ ਬਹੁਤ ਵੱਡੀ ਗੱਲ ਏ, ਬੜੇ ਮਾਣ ਦੀ ਗੱਲ ਏ। ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।